ਕਿਰਨ, ਉਹ ਕਿੱਥੇ ਘਿੱਚ ਘਿੱਚ ਕਰੀ ਜਾਂਦੇ, ਪਹੁੰਚਣਾ ਵੀ ਆ ਸਮੇਂ ਸਿਰ। ਚਲੋ, ਐਨਾ ਕੁਝ ਕਰ ਲਿਆ, ਹੁਣ ਤਿਆਰੀਆਂ ਤੇ ਚੱਲੀਏ, ਸਮੇਂ ਸਿਰ ਪਹੁੰਚੀਏ। ਆ ਜਾ ਗਿਆਨਤੀ, ਭਾਪੇ ਨਾਲ ਲਿਆ। ਚਲੋ ਜੀ, ਆਓ, ਕਰੋ ਵਿਦਾ ਸਾਨੂੰ ਜੀ।
ਚਲੋ ਚੰਗਾ ਭਾਈ ਸਾਹਿਬ, ਪਰਮਾਤਮਾ ਤੁਹਾਡੀ ਯਾਤਰਾ ਸਫਲ ਰੱਖੇ। ਮੈਨੂੰ ਇੱਕ ਜ਼ਰੂਰੀ ਕੰਮ ਆ, ਮੈਨੂੰ ਆਗਿਆ ਦਿਓ, ਮੈਂ ਜਾਣਾ ਆ। ਐਦਾਂ ਹੀ ਮਾਲਕ ਮਿਹਰ ਭਰਿਆ ਹੱਥ ਸਿਰ ਤੇ ਰੱਖੇ, ਮੁੰਡੇ ਦਾ ਆਉਂਦੇ ਗੇੜੇ ਵਿਆਹ ਕਰੀਏ ਖੁਸ਼ੀਆਂ ਨਾਲ।
ਚਲੋ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਸਹਿਯੋਗ ਦਿੱਤਾ ਜੀ। ਪੂਰਾ ਸਮਾਂ, ਜਿੰਨਾ ਸਮਾਂ ਰਿਹਾ, ਮੈਨੂੰ ਹਰ ਵੇਲੇ ਹੌਸਲੇ 'ਚ ਵੀ ਰੱਖਿਆ। ਭੂਆ ਜੀ, ਸਤਿ ਸ੍ਰੀ ਅਕਾਲ।
ਚੰਗਾ ਭਾਈ।
ਚੱਲ ਕਿਰਨ, ਚੰਗਾ ਭੂਆ ਜੀ ਫਿਰ, ਹੈਂ?
ਵਿਆਹ ਕਰਨਾ ਫੇਰ ਕਾਕੇ ਦਾ।
ਜ਼ਰੂਰ, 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 ਜ਼ਰੂਰ। ਤੁਹਾਡੇ ਨਾਲ ਹੀ ਸੋਭਦੇ ਆ ਜੀ ਵਿਆਹ ਸ਼ਾਦੀਆਂ। ਚੰਗਾ। ਕਿਰਨ, ਫਿਕਰ ਨਾ ਕਰ, ਤੂੰ ਆਪਣਾ ਫਰਜ਼ ਬਹੁਤ ਪੂਰੀ ਤਰ੍ਹਾਂ ਸਹੀ ਕੀਤਾ। ਮੈਂ ਆਪਣੀ ਹਰ ਕੋਸ਼ਿਸ਼ ਕਰਕੇ ਮੁੰਡੇ ਨੂੰ ਸੁਧਾਰ ਕੇ ਨਾਲ ਲੈ ਕੇ ਜਾਵਾਂਗਾ। ਤੇ ਚਿੰਤਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਕਰਨੀ, ਤੂੰ ਫਿਕਰ ਨਾ ਕਰ ਕਿਸੇ ਤਰ੍ਹਾਂ।